328 ਸਰੂਪਾਂ ਦਾ ਹਿਸਾਬ ਲੈਣ ਲਈ ਜਿਹੜੀਆਂ ਜਥੇਬੰਦੀਆਂ ਗਈਆਂ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੂੰ ਡੰਡਿਆਂ ਦੇ ਨਾਲ, ਡਾਂਗਾਂ ਦੇ ਨਾਲ ਸਵਾਗਤ ਹੋਇਆ ਉਹਨਾਂ ਦਾ, ਛੱਲੀਆਂ ਦੇ ਵਾਂਗ ਕੁੱਟ ਦਿੱਤਾ ਗਿਆ।
ਤੇ ਇਹਨਾਂ ਨੂੰ ਬੰਦਾ ਪੁੱਛੇ, ਜਿਹੜਾ ਟੇਕ ਸਿੰਘ ਧਨੌਲਾ ਲਾਇਆ ਜੇ ਜਿਹੜਾ ਜਥੇਦਾਰ, ਉਹ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਢੀਂਡਸਿਆਂ ਨੇ ਆ ਕੇ ਆਪ ਪਰਚਾ ਨਹੀਂ ਕਰਾਇਆ 420 ਦਾ। ਜਿਹੜੇ ਬੰਦੇ ਦੇ 420 ਦਾ ਪਰਚਾ ਹੋ ਜਾਂਦਾ, ਤੁਰਨ ਜੋਗਾ ਹੋਇਆ ਨਹੀਂ, ਉਹਨੂੰ ਲਿਆਣ ਕੇ ਫੇਰ ਉੱਥੇ ਜਥੇਦਾਰ ਲਾਇਆ ਵਾ। ਜਿਹੜਾ ਕੁਲਦੀਪ ਸਿੰਘ ਆ ਗੜਗੱਜ ਜਿਹਨੂੰ ਆਖ ਦਿੰਦੇ, ਜਿਸ ਤਰ੍ਹਾਂ ਉਹਨੂੰ ਉਹਦੇ ਤੋਤੇ ਚੂਰੀ ਪਾਉਣ ਵਾਲੇ ਨੂੰ ਜਿਸ ਤਰ੍ਹਾਂ ਬੁਲਾਉਂਦੇ ਉਸ ਤਰ੍ਹਾਂ ਉਹ ਬੋਲੀ ਜਾਂਦਾ ਵਾ ਕਿ ਭਾਈ ਜਿਹੜਾ ਅੱਜ ਮੁੱਖ ਮੰਤਰੀ ਪੰਜਾਬ ਨੂੰ ਸੱਦਿਆ ਗਿਆ ਵਾ, ਇਹ ਸਾਰੀ ਸਿਆਸੀ ਸਟੰਟ ਆ। ਕਿ ਜਿਹੜਾ ਭਗਵੰਤ ਸਿੰਘ ਮਾਨ ਆ ਉਹ ਸਿਰੋਂ ਮੋਨਾ ਵਾ, ਸ਼ਰਾਬ ਪੀਣ ਬਾਰੇ ਉਸ ਤੇ ਪਹਿਲਾਂ ਹੀ ਬੜਾ ਪ੍ਰਚਾਰ ਹੋ ਰਿਹਾ ਵਾ, ਕਿਉਂਕਿ ਉਹ ਆਪਣੇ ਧਰਮ 'ਚ ਪਰਪੱਕ ਨਹੀਂ ਹੈਗਾ। ਜਿਹੜੇ ਸਕੂਲ ਦੇ ਵਿੱਚ ਕਿਸੇ ਨੂੰ ਪਤਾ ਹੀ ਨਹੀਂ ਉੱਥੇ ਪੜ੍ਹਾਇਆ ਕੀ ਜਾਂਦਾ ਵਾ, ਉੱਥੇ ਉਹਨੂੰ ਸੱਦ ਕੇ ਸਜ਼ਾ ਕੀ ਲਾਉਣਗੇ?
ਜਿਹੜੇ 16 ਮੈਂਬਰਾਂ ਦੇ ਉੱਤੇ ਜਿਹੜੇ FIR ਦਰਜ ਕੀਤੀ ਗਈ ਆ, ਉਹ 'ਚ ਸਤਿੰਦਰ ਕੋਹਲੀ ਦਾ ਵੀ ਨਾਂ ਆਇਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਹਦੇ ਵਿੱਚ ਵੀ ਕੋਈ ਲੱਗਦਾ ਕੋਈ ਸਿਆਸੀ ਖੇਡ ਲੱਗਦੀ ਹੈ?
ਉਹਦੇ ਸਾਰੀ ਸਿਆਸੀ ਖੇਡ, ਉਹਨੂੰ ਬਚਾਉਣ ਦਾ ਆ ਭਗਵੰਤ ਮਾਨ ਨੂੰ ਸੱਦਣ ਦਾ ਮਤਲਬ ਕੀ ਆ? ਇਹ ਤਾਂ ਸਗੋਂ ਉਹਦੇ ਤੇ ਮੋਹਰ ਲਾ ਰਹੇ ਨੇ, ਉਹਨੂੰ ਸਿੱਖ ਬਣਾ ਰਹੇ ਨੇ। ਇਸ ਵੇਲੇ ਜਿਹੜੀ ਸਿੱਖ ਵੋਟ ਸਾਡੀ, ਜਿਹਦਾ ਅਸੀਂ ਫਾਇਦਾ ਲੈਂਦੇ ਸਾਂ ਜਿਹੜੀ ਧਰਮ ਦੇ ਨਾਲ, ਉਹਦੇ ਉਹ ਵੋਟ ਦਾ ਵੀ ਹੁਣ ਉਹ ਫਾਇਦਾ ਲਊਗਾ ਕਿ ਮੈਂ ਵੀ ਅਧਿਕਾਰ ਰੱਖਦਾ ਵਾਂ। ਉਹਦਾ ਸੁਥਰਾ ਸੀ ਨਾ, ਉਹ ਗੁਰੂ ਸਾਹਿਬ ਦਾ ਅੰਦਰੋਂ ਅਨੰਨ ਭਗਤ ਸੀ ਕਿ ਸੁਥਰਾ ਕਈਆਂ ਦਿਨਾਂ ਦੇ ਮਹਾਰਾਜ ਦੇ ਦਰਸ਼ਨ ਕਰਨ ਜਾਣ ਚਾਹੁੰਦਾ ਸੀ ਤੇ ਪਰ ਉਹਨੂੰ ਲੋਕ ਲੰਘਣ ਨਹੀਂ ਦਿੰਦੇ, ਜਿਹੜੇ ਆਗੂ 6-7 ਅੱਗੇ ਖਲੋਤੇ ਸੀ ਪਹਿਰੇਦਾਰ। ਇੱਕ ਦਿਨ ਉਹ ਕਹਿੰਦਾ ਮੈਨੂੰ ਵੀ ਦਰਸ਼ਨ ਕਰ ਲੈਣ ਦਿਓ, ਤੁਸੀਂ ਮੈਨੂੰ ਕਿਉਂ ਨਹੀਂ ਲੰਘਣ ਦਿੰਦੇ, ਬਾਕੀ ਸਾਰੇ ਤੁਰੇ ਜਾਂਦੇ ਆ। ਉਹ ਆਂਦਾ ਵੀ ਅਸੀਂ ਉੱਥੇ ਉਹਨਾਂ ਨੂੰ ਲੰਘਣ ਦਿੰਦੇ ਨੇ ਜਿਹੜੇ ਵੱਡੀਆਂ ਪੰਡਾਂ ਲੈ ਕੇ ਕੋਈ ਰਸਦ ਜ਼ਿਆਦੀ ਲੈ ਕੇ ਆਉਣ। ਜਿਸ ਤਰ੍ਹਾਂ ਅਕਾਲੀ ਦਲ 'ਚ ਸੁਖਬੀਰ ਬਾਦਲ ਹੋਣਾਂ ਦਾ ਗੇਟ ਉਹ ਲੰਘ ਸਕਦਾ ਜਿਹਦੇ ਕੋਲ ਵੱਧ ਪੈਸੇ ਸੀ। ਉਹ ਤਰਲੇ ਮਾਰਦਾ, ਉਹਨੂੰ ਲੰਘਣ ਨਹੀਂ ਦਿੰਦੇ ਸੁਥਰੇ ਨੂੰ। ਤੇ ਉਹ ਫਿਰ ਅਗਲੇ ਦਿਨ ਕੀ ਕਰਦਾ, ਸਵਾਹ ਦੀ ਪੰਡ ਬੰਨ੍ਹ ਕੇ ਨਾ ਤਗੜੀ ਭਾਰੀ ਲੈ ਆ। ਜਦੋਂ ਜਾ ਕੇ ਪਾਤਸ਼ਾਹ ਦੇ ਚਰਨਾਂ ਵਿੱਚ ਉਹ ਪੰਡ ਸੁੱਟੀ ਤੇ ਉਹਦੇ ਸਵਾਹ ਬੱਧੀ ਸੀ, ਉਹ ਉਡਾ ਤੁਰਿਆ। ਜਦੋਂ ਉਹਨੇ ਉਡਾਤੀ ਤੇ ਮੇਰੇ ਅੱਗੇ ਇੱਕ ਝੋਲੀ ਚੁੱਕ ਜ਼ਿਆਦਾ ਹੀ ਲਾਲਚੀ, ਉਹ ਗੁਰੂ ਸਾਹਿਬ ਨੂੰ ਕਹਿਣ ਲੱਗਾ ਵੇਖੋ ਜੀ ਇਹਨੇ ਨਰਾਦਰੀ ਕੀਤੀ ਆ ਤੁਹਾਡੀ ਸੰਗਤ ਦੇ ਵਿੱਚ, ਇਹਦੇ 100 ਛਿੱਤਰ ਮਾਰੋ। ਤੇ ਮਹਾਰਾਜ ਜੀ ਜਿਹੜਾ ਇਹ ਆਂਦਾ ਨਾ 100 ਛਿੱਤਰ ਮਾਰੋ, 100 ਛਿੱਤਰ ਥੋੜੇ ਨੇ, 101 ਮਾਰੋ। ਤੇ ਮਹਾਰਾਜ ਦੇ ਸੁਥਰਿਆ ਇੱਕ ਦਾ ਕੀ ਮਤਲਬ? ਉਹ ਕਹਿਣ ਲੱਗਾ ਪਾਤਸ਼ਾਹ
ਕਈ ਇਹਨਾਂ ਨੂੰ ਜਥੇਦਾਰ ਮੰਨਦੇ ਵੀ ਨਹੀਂ ਜੇ।
ਜ਼ਿਆਦਾ ਲੋਕ ਇਹਨੂੰ ਨਹੀਂ ਮੰਨਦੇ। ਇਹ ਤੇ ਹੁਣ ਵੋਟਾਂ ਰਸਤੇ ਜਿਹੜੀ ਗੋਲਕ ਦੀ ਗਿਣਤੀ ਤੱਕ ਸੀਮਤ ਸਾਡੇ ਮੈਂਬਰ ਸਨ, ਉਹਨਾਂ ਨੂੰ ਪਹਿਲਾਂ ਜਦੋਂ ਸਰਕਾਰ ਹੁੰਦੀ ਉਦੋਂ ਜਿਤਾ ਲੈਂਦੇ ਆ। ਅੱਜ ਕੀ ਹੁਣ 12 ਸਾਲ 15 ਇਲੈਕਸ਼ਨ ਹੋਈ ਨੂੰ ਹੋ ਗਏ, ਹੋਣ ਡਈ ਆ। ਜਦੋਂ ਦੀ ਅਕਾਲੀ ਸਰਕਾਰ ਸੀ ਉਦੋਂ ਇਲੈਕਸ਼ਨ ਹੋਈ ਆ। ਇਹ ਬੰਦਿਆਂ ਦੀਆਂ ਉਮਰਾਂ ਖਾ ਗਏ ਜਿਹੜੇ ਸੇਵਾ ਕਰਨ ਵਾਲੇ ਉਹਨਾਂ ਦੀਆਂ। ਆਪਣੇ ਝੋਲੀ ਚੁੱਕਾਂ ਨੂੰ ਜਿਤਾ ਕੇ ਫਿਰ ਉਹਨਾਂ ਦੇ ਰਾਹੀਂ ਕਿਸੇ ਗ੍ਰੰਥੀ ਚੋਂ ਜਥੇਦਾਰ ਲਾ ਆਉਂਦੇ ਆ। ਉਹਨਾਂ ਦਾ ਨਾਂ ਸਿੰਘ ਸਾਹਿਬਾਨ ਰੱਖਤਾ, ਹੁਣ ਜਥੇਦਾਰ ਤੇ ਰਹਿਣ ਹੀ ਨਹੀਂ ਦਿੱਤਾ।
ਜਿਤਨਾ ਦਸਵੇਂ ਪਾਤਸ਼ਾਹ ਨੇ ਤੇ ਮਸੰਦ ਸਾੜਤੇ ਸੀ, ਹੁਣ ਜਿਹੜੇ ਆ ਧਰਮ ਦੋਖੀ ਆ ਜਿਹੜੇ, ਫਿਰ ਇਹਨਾਂ ਮਸੰਦਾਂ ਨੂੰ ਕੌਣ ਸਾੜੇਗਾ?
ਇਹਨਾਂ ਨੂੰ ਹੁਣ ਵੋਟ ਸ਼ਕਤੀ ਦਾ ਰਾਜ ਆ। ਅੱਗੇ ਲੋਕਾਂ ਨੇ ਵਿਧਾਨ ਸਭਾ 'ਚ ਦੋ ਵਾਰੀ ਸਾੜੇ ਆ ਕਿ ਨਹੀਂ, ਤਿੰਨ ਵਾਰੀ? ਸ਼੍ਰੋਮਣੀ ਕਮੇਟੀ ਦੀ ਚੋਣ ਕਿਉਂ ਨਹੀਂ ਹੋ ਰਹੀ? ਭਾਈਵਾਲ ਜਮਾਤ ਨੂੰ ਪਤਾ ਜੇ ਅੱਜ ਚੋਣ ਹੋ ਗਈ ਤੇ ਇਹਨਾਂ ਬੰਦਿਆਂ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ। ਤੇ ਹੁਣ ਤੇ ਪਤਾ ਨਹੀਂ ਸਤਿਗੁਰ ਜਾਣੇ ਇਹਨਾਂ ਦੀ ਕੀ ਜ਼ਮੀਰ ਆ, ਇਹ ਕਿਹੋ ਜਿਹੇ ਬੰਦੇ ਨੇ। ਨਹੀਂ ਤੇ ਸਿੱਖ ਤੇ ਨਿੱਕੀ ਕਿਤੇ ਉਂਗਲ ਉੱਠ ਜੇ ਨਾ ਚੋਰੀ ਦੀ ਐਂ ਕਰਕੇ, ਤੇ ਸਿੱਖ ਇਹਨਾਂ ਅੰਦਰ ਆਪਣੇ ਆਪ ਸ਼ਰਮ ਮਹਿਸੂਸ ਕਰਦਾ ਵਾ ਕਿ ਮੈਂ ਉੱਥੇ ਮੂੰਹ ਕੀ ਲੈ ਕੇ ਜਾਵਾਂ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਵੱਲੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ 15 ਜਨਵਰੀ ਨੂੰ ਸਕੱਤਰੇਤ ਵਿੱਚ ਇੱਕ ਸੱਦਾ ਪੱਤਰ ਦਿੱਤਾ ਗਿਆ ਹੈ ਕਿ ਉੱਥੇ ਉਹਨਾਂ ਨੂੰ ਤਲਬ ਕੀਤਾ ਜਾਏਗਾ। ਉਸ ਸੰਬੰਧ ਵਿੱਚ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇਸ ਟਾਈਮ ਮੌਜੂਦ ਨੇ ਸਿੱਖ ਚਿੰਤਕ ਭਾਈ ਕੁਲਵੰਤ ਸਿੰਘ ਜੀ ਪੰਨੂ। ਫਤਿਹ ਦੀ ਸਾਂਝ ਪਾਉਂਦੇ ਹਾਂ ਤੇ ਕਰਦੇ ਹਾਂ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਸੋਆ ਸਾਹਿਬ, ਬੇਨਤੀ ਇਹ ਆ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਸੰਸਾਰ ਵਿੱਚ ਆਉਣਾ ਇਸੇ ਕਰਕੇ ਹੋਇਆ ਸੀ ਕਿ ਉਦੋਂ ਵੀ ਧਰਮਾਂ ਦੇ ਨਾਂ ਤੇ ਅਗਿਆਨਤਾ ਵਿੱਚ ਮਨੁੱਖਤਾ ਦੀ ਬੜੀ ਖੱਜਲ ਖੁਆਰੀ ਹੋ ਰਹੀ ਸੀ। ਧਾੜਵੀ ਲੋਕ ਆਪਣੇ ਅਗਿਆਨਤਾ ਸੋਚ ਵਿੱਚ ਜ਼ਬਰਦਸਤੀ ਕਰਦੇ, ਧਰਮਾਂ ਦੇ ਨਾਂ ਵਰਤਦੇ ਆਮ ਲੋਕਾਂ ਨੂੰ ਖਰਾਬ ਕਰ ਰਹੇ ਸਨ। ਇਹੀ ਹਾਲਤ ਅੱਜ ਹੋਈ ਪਈ ਹੈ ਕਿ ਅੰਧੇ ਕਾ ਨਾਉ ਪਾਰਖੂ ਕੱਲੀ ਕਾਲ ਵਡਾਣੇ, ਸੂਤੇ ਕੋ ਜਾਗਤ ਕਹੇ ਜਾਗਤ ਕੋ ਸੂਤਾ, ਜੀਵਤ ਕੋ ਮੂਆ ਕਹੇ ਮੂਏ ਨਹੀਂ ਰੋਤਾ। ਕਹਿਣ ਤੋਂ ਭਾਵ ਕਿ ਅੱਜ ਸਾਡੇ ਧਰਮ ਦੀ ਅਗਵਾਈ ਉਹ ਲੋਕ ਕਰ ਰਹੇ ਹਨ ਜਿਨ੍ਹਾਂ ਨੂੰ ਕੋਈ ਸਮਝ ਨਹੀਂ। ਕਿਉਂ? ਧਰਮ ਧੰਦਾ ਬਣ ਗਿਆ ਹੈ। ਪੜ੍ਹਿਆ ਲਿਖਿਆ ਤਬਕਾ ਜਾਂ ਜਿਹੜਾ ਚੰਗਾ ਮਨੁੱਖ ਆ, ਉਹ ਧਰਮ ਨੂੰ ਧੰਦਾ ਨਹੀਂ ਬਣਾਉਣਾ ਚਾਹੁੰਦਾ। ਇਸ ਕਰਕੇ ਉਹ ਧਰਮ ਦੇ ਵਿੱਚ ਸੇਵਾ ਲਈ ਘੱਟ ਆਉਂਦਾ ਹੈ ਤੇ ਇੱਥੇ ਉਹ ਲੋਕ ਲਿਆਏ ਜਾਂਦੇ ਹਨ ਜਿਹੜੇ ਜਾਂ ਤੇ ਪੜ੍ਹਾਈ ਪੱਖੋਂ ਰਹਿ ਗਏ ਹੁੰਦੇ ਨੇ, ਤੇ ਜੇ ਪੜ੍ਹਾਈ ਪੱਖੋਂ ਨਾ ਹੋਣ ਤੇ ਜਦੋਂ ਉਹਨਾਂ ਨੂੰ ਕੋਈ ਕੰਮ ਨਹੀਂ ਮਿਲਦਾ, ਫਿਰ ਉਹ ਆਂਹਦੇ ਚਲੋ ਧਰਮ ਨੂੰ ਧੰਦਾ ਬਣਾ ਲੈਂਦੇ ਹਾਂ। ਇਹੀ ਹਾਲਤ ਅੱਜ ਜੋ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਬੇਨਿਆਈਆਂ, ਧੱਕਾ ਧਰਮ ਤੋਂ ਵਿਹੂਣੇ ਲੋਕ ਨੇ ਜਿਹੜੇ ਉਹ ਕਰ ਰਹੇ ਨੇ। ਪਹਿਲਾਂ ਤੇ ਇਹ ਜਾਣਕਾਰੀ ਸਾਰਿਆਂ ਨੂੰ ਹੀ ਆ ਕਿ ਜਿਹੜਾ ਕੁਲਦੀਪ ਸਿੰਘ ਗੜਾ ਗੱਜ ਆ, ਇਹਦੇ ਬਾਰੇ ਆਮ ਲੋਕਾਂ ਨੂੰ ਪਤਾ ਵਾ ਕਿ ਇਹ ਕਿਸ ਤਰ੍ਹਾਂ ਲਵਾਇਆ ਗਿਆ, ਕਿਸ ਤਰ੍ਹਾਂ ਇਹਦੀ ਤਾਜਪੋਸ਼ੀ ਹੋਈ ਤੇ ਉਹ ਸਾਰਾ ਹੋਇਆ ਕਿਉਂ? ਕਿਉਂਕਿ ਜਿਹੜਾ ਸੁਖਬੀਰ ਸਿੰਘ ਬਾਦਲ ਆ, ਉਹ ਧਰਮ ਬਾਰੇ ਐਡਾ ਆਪ ਗਿਆਨ ਨਹੀਂ ਰੱਖਦਾ। ਉਹ ਸਿਆਸੀ ਜ਼ੋਰ ਜਮਾਈ ਦੇ ਵਿੱਚ ਧਰਮ ਨੂੰ ਵਰਤਦਾ ਵਾ ਤੇ ਧਰਮ ਨੂੰ ਵਰਤਦਿਆਂ ਹੀ ਉਹਨੇ ਅੱਜ ਤੱਕ ਜਿਹੜੀ ਸਿੱਖ ਕੌਮ ਆ, ਉਹਦੀ ਜਿਹੜੇ ਹਾਲਾਤ ਆ, ਇਸ ਵੇਲੇ ਸ਼ਮਸ਼ਾਨ ਘਾਟ ਨੂੰ ਤੋਰ ਦਿੱਤੀ ਆ। ਹੁਣ ਜਿਹੜਾ ਤੁਸੀਂ ਪੁੱਛਦੇ ਜੇ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਮੁੱਖ ਮੰਤਰੀ ਨੂੰ ਇਹਨੇ ਆਪਣੇ ਦਫ਼ਤਰ ਵਿਖੇ ਬੁਲਾਇਆ ਵਾ ਤੇ ਫਸੀਲ ਤੇ ਕਿਉਂ ਨਹੀਂ ਬੁਲਾਇਆ? ਹੁਣ ਉੱਥੇ ਮੇਰੇ ਨਾਲੋਂ ਤੇ ਲੋਕ ਬਹੁਤ ਸਿਆਣੇ ਨੇ, ਧਰਮ ਦੀ ਗੱਲ ਚੱਲ ਰਹੀ ਆ, ਸਿੱਖੀ ਦੀ ਗੱਲ ਆ, ਕਿਤੇ ਇਹ ਨਾ ਵਿਚਾਰਨਾ ਕਿ ਇਹ ਮਨੁੱਖ ਜੇ ਕੋਈ ਥੋੜ੍ਹਾ ਜਿਹਾ ਉੱਚੀ ਬੋਲੇਗਾ ਤੇ ਮੈਂ ਕੋਈ ਜਾਣ ਬੁੱਝ ਕੇ ਨਹੀਂ, ਇਹ ਧਰਮ ਦਾ ਇੱਕ ਅੰਦਰ ਰੋਸ ਹੀ ਇਹੋ ਜਿਹਾ ਹੁੰਦਾ ਵਾ ਕਿ ਉਹ ਕੁਝ ਸ਼ਬਦ ਸਾਨੂੰ ਮਜਬੂਰੀ ਬੋਲਣ ਵਾਸਤੇ ਅੰਦਰੋਂ ਤੜਫ ਹੁੰਦੀ ਆ, ਉਹਦੇ ਹੀ ਫਿਰ ਸਿੱਖ ਆ ਜਿਹੜਾ ਉਹਦੇ ਵਿੱਚ ਕਈ ਸ਼ਬਦ ਆ ਜਿਹੜੇ ਉਹ ਸਖਤ ਬੋਲ ਦਿੰਦਾ ਵਾ। ਮੈਂ ਜਿੰਨੇ ਆਪਣੀ ਗੱਲਬਾਤ ਸੁਣਨਗੇ ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਭਾਈ ਜਿਹੜਾ ਅੱਜ ਮੁੱਖ ਮੰਤਰੀ ਪੰਜਾਬ ਨੂੰ ਸੱਦਿਆ ਗਿਆ ਵਾ, ਇਹ ਸਾਰੀ ਸਿਆਸੀ ਸਟੰਟ ਆ। ਕਿਉਂ ਕਿ ਜਿਹੜਾ ਭਗਵੰਤ ਸਿੰਘ ਮਾਨ ਆ ਉਹ ਸਿਰੋਂ ਮੋਨਾ ਵਾ, ਸ਼ਰਾਬ ਪੀਣ ਬਾਰੇ ਉਸ ਤੇ ਪਹਿਲਾਂ ਹੀ ਬੜਾ ਪ੍ਰਚਾਰ ਹੋ ਰਿਹਾ ਵਾ। ਤੇ ਜਿਹੜਾ ਇੱਕ ਤਲਬ ਸ਼ਬਦ ਆ, ਗੁਰੂ ਘਰ 'ਚ ਤਲਬ ਕਿਹਨੂੰ ਕਿਹਨੇ ਕਰਨਾ ਹੁੰਦਾ ਵਾ, ਇਹ ਸਾਡਾ ਆਮ ਲੋਕਾਂ ਦੀ ਬੋਲੀ ਨੇ ਬੜਾ ਕੰਮ ਵਿਗਾੜ ਦਿੱਤਾ ਵਾ। ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਜੀਤ ਅਖਬਾਰ ਵਾਲਾ ਆਪਣਾ ਇਨਾਮ ਦੇਈ ਗਿਆ ਜੀ, ਇਹ ਛੋਟੀ ਅਸੈਂਬਲੀ ਆ ਸਿੱਖਾਂ ਦੀ, ਇੱਥੇ ਜੀ ਡੈਮੋਕ੍ਰੇਸੀ ਆ, ਜਾਣੀ ਕਿ ਉਹਦੇ 'ਚ ਇੱਕ ਗੋਲਕ ਨੂੰ, ਇੱਕ ਪੈਸੇ ਨੂੰ ਚੰਗੀ ਤਰ੍ਹਾਂ ਸਾਂਭਣ ਲਈ ਕੁਝ ਸਿੱਖ ਜਿਹੜੇ ਉਹਨਾਂ ਨੂੰ ਨਾਮਜ਼ਦ ਕੀਤਾ ਜਾਂਦਾ ਸੀ ਤੇ ਕੱਲ੍ਹ ਨੂੰ ਕੋਈ ਧਾੜਵੀ ਆਣ ਕੇ ਰੌਲਾ ਨਾ ਪਾਵੇ, ਤੇ ਉਹਦੇ ਵਿੱਚ ਸ਼ਰਧਾ ਭਾਵਨਾ ਜਿਹੜੀ ਸਾਡੀ ਸਿੱਖੀ ਦੀ ਉਹਨੂੰ ਅਸੀਂ ਉੱਪਰ ਰੱਖ ਕੇ ਚੱਲਦੇ ਹਾਂ। ਇਹ ਸਾਡੇ ਧਰਮ ਦਾ ਇੱਕ ਫਾਰਮੂਲਾ ਵਾ। ਹੁਣ ਭਗਵੰਤ ਮਾਨ ਜਿਹੜਾ ਉਹ ਮੋਨਾ ਵਾ, ਉਹ ਸਹਿਜਧਾਰੀ 'ਚ ਵੀ ਨਹੀਂ ਆਉਂਦਾ। ਸਹਿਜਧਾਰੀ ਹੁੰਦਾ ਵਾ ਕਿ ਜਿਸ ਦੇ ਚਲੋ ਕੇਸ ਰੱਖੇ ਹੋਣ, ਦਾੜ੍ਹੀ ਕੱਟੀ ਹੋਵੇ, ਤੇ ਉਹ ਤੇ ਬਿਲਕੁਲ ਹੀ ਸਾਫ਼ ਆ ਉਹਦਾ ਕੰਮ, ਆਪਾਂ ਨੂੰ ਸਾਰਿਆਂ ਨੂੰ ਪਤਾ ਵਾ। ਤੇ ਜਿਹੜਾ ਤਲਬ ਸ਼ਬਦ ਆ, ਗੁਰੂ ਘਰ ਹਮੇਸ਼ਾ ਕਿਸੇ ਨੂੰ ਤਾੜਨਾ ਕੀਤੀ ਜਾਂਦੀ ਸੀ ਜੇ ਕੋਈ ਗਲਤ ਕੰਮ ਕਰਦਾ ਸੀ, ਉਹਨੂੰ ਸੱਦ ਕੇ ਤੇ ਸਮਝਾਇਆ ਜਾਂਦਾ ਸੀ। ਉਹਨੂੰ ਇੱਕ ਸੇਵਾ ਦੇ ਰੂਪ ਦੇ ਵਿੱਚ ਜਿਹੜੀ ਵੀ ਸਜ਼ਾ, ਭਾਵੇਂ ਉਹ ਕੋਰੜਿਆਂ ਦੀ ਹੋਵੇ ਜਾਂ ਕੋਈ ਵੀ ਹੋਵੇ, ਉਹਨੂੰ ਇੱਕ ਯਾਦਗਾਰੀ ਦੱਸੀ ਜਾਂਦੀ ਸੀ ਕਿ ਗੁਰੂ ਘਰ ਦੇ ਵਿੱਚ ਜੇ ਕੋਈ ਗੁਰੂ ਪੰਥ ਧਰਮ ਦੇ ਨਾਂ ਤੇ ਗਲਤ ਕੰਮ ਕਰਦਾ ਵਾ ਤੇ ਭਾਈ ਉਹ ਜਾਗ ਕੇ ਰਵੇ। ਇਸ ਨੂੰ ਤੇ ਹੁਣ ਜਿਸ ਤਰ੍ਹਾਂ ਇਸ ਬੰਦੇ ਨੂੰ ਜਿਹੜਾ ਕੁਲਦੀਪ ਸਿੰਘ ਆ ਗੜਗੱਜ ਜਿਹਨੂੰ ਆਖ ਦਿੰਦੇ, ਜਿਸ ਤਰ੍ਹਾਂ ਉਹਨੂੰ ਉਹਦੇ ਤੋਤੇ ਚੂਰੀ ਪਾਉਣ ਵਾਲੇ ਨੂੰ ਜਿਸ ਤਰ੍ਹਾਂ ਬੁਲਾਉਂਦੇ ਉਸ ਤਰ੍ਹਾਂ ਉਹ ਬੋਲੀ ਜਾਂਦਾ ਵਾ। ਇਹਨੂੰ ਸੱਦਣਾ ਇਹਦਾ ਕੋਈ ਫਰਜ਼ ਹੀ ਇਹਦਾ ਬਣਦਾ ਹੀ ਕੋਈ ਨਹੀਂ ਆ, ਕਿਉਂਕਿ ਉਹ ਆਪਣੇ ਧਰਮ 'ਚ ਪਰਪੱਕ ਨਹੀਂ ਹੈਗਾ। ਇਹ ਗਲਤ ਹੋਇਆ ਜੋ ਵੀ ਇਹਨੇ ਸੱਦਿਆ ਵਾ, ਇਹ ਉਹਦੇ ਵਾਸਤੇ ਗਲਤ ਆ।
ਪੰਨੂ ਸਾਹਿਬ, ਜਿਸ ਤਰ੍ਹਾਂ ਕਹਿੰਦੇ ਆ ਵੀ ਸ੍ਰੀ ਅਕਾਲ ਤਖਤ ਸਾਹਿਬ ਸਾਰੇ ਧਰਮਾਂ ਦਾ ਸਾਂਝਾ ਵਾ, ਫਿਰ ਕਿਉਂ ਨਹੀਂ ਆਪਾਂ ਜਿਹੜੇ ਕੇਸਾਂ ਦੀ ਕਟਿੰਗ ਕਰਾਈ ਆ ਭਗਵੰਤ ਮਾਨ ਨੇ, ਉਹਨਾਂ ਨੂੰ ਕਿਉਂ ਨਹੀਂ ਆਪਾਂ ਬੁਲਾ ਸਕਦੇ?
ਸੰਸੋਆ ਸਾਹਿਬ, ਉੱਥੇ ਜਿਹੜਾ ਸਾਡਾ ਅਕਾਲ ਤਖਤ ਹੈ, ਇਹ ਸਾਡੇ ਧਰਮ ਦੀ ਅਗਵਾਈ ਕਰਦਾ ਵਾ, ਤੇ ਸਾਡੇ ਧਰਮ ਦੇ ਵਿੱਚ ਜਿਹੜੇ ਗੁਰਸਿੱਖ ਆ, ਅੰਮ੍ਰਿਤਧਾਰੀ ਸਿੱਖ ਨੇ ਜਿਹੜੇ, ਅਸੀਂ ਉਹਨਾਂ ਨੂੰ ਵਡਿਆਈਆਂ ਦਿੰਦੇ ਆ। ਜਿਹੜੀ ਸਾਡੇ ਧਰਮ ਦੇ ਨਾਂ ਤੇ ਅਸੀਂ ਆਂਹਦੇ ਨਾ ਵੀ ਸਿੱਖ ਨੂੰ ਸਿਆਸਤ ਕਰਨੀ ਆਈ ਆ, ਉਹ ਧਰਮ ਦੇ ਕੁੰਡੇ ਨੂੰ ਉੱਤੇ ਰੱਖ ਕੇ। ਧਰਮ ਕੀ ਆ? ਧਰਮ ਹੈ ਇੱਕ ਸੱਚਾ ਸੁੱਚੀ ਵਡਿਆਈ ਦੇ ਵਿੱਚ ਜੀਵਨ, ਜਿੱਥੋਂ ਸਾਰੇ ਲੋਕ ਨਿਆਂ ਮੰਗਦੇ ਆ, ਤੇ ਇੱਥੇ ਉਹਨੂੰ ਹੀ ਸੱਦਣ ਦੀ ਮਹੱਤਤਾ ਵਾ ਜਿਹੜਾ ਉਸ ਚੀਜ਼ ਦੇ ਵਿੱਚ ਪਰਪੱਕ ਆ। ਦੂਸਰੇ ਉਹਦੇ ਵਿੱਚ ਸਿਆਸੀ ਤੌਰ ਤੇ ਕਿਉਂ, ਜਦੋਂ ਉਹਦੇ ਵਿੱਚ ਪਰਪੱਕ ਹੀ ਨਹੀਂ ਕਿਸੇ ਚੀਜ਼ ਦੇ ਵਿੱਚ, ਜਿਹੜੇ ਸਕੂਲ ਦੇ ਵਿੱਚ ਕਿਸੇ ਨੂੰ ਪਤਾ ਹੀ ਨਹੀਂ ਉੱਥੇ ਪੜ੍ਹਾਇਆ ਕੀ ਜਾਂਦਾ ਵਾ, ਉੱਥੇ ਉਹਨੂੰ ਸੱਦ ਕੇ ਸਜ਼ਾ ਕੀ ਲਾਉਣਗੇ? ਇਹ ਤੇ ਇੱਕ ਸਿਆਸੀ ਸਟੰਟ ਆ, ਉਹ 328 ਸਰੂਪ ਦਾ ਚੱਲਿਆ, ਉਹਦਾ ਕਰਕੇ ਹੁਣ ਕੋਈ ਨਹੀਂ। ਤੇ ਉਹ ਜਿਹੜਾ ਸਾਡਾ ਕੁਲਦੀਪ ਸਿੰਘ ਗੜਗੱਜ ਆ, ਉਹਨੇ ਫਟਾਫਟ ਆਖਿਆ ਵੀ ਚਲੋ ਇਹਨੂੰ ਹੁਣ ਇੱਥੇ ਬੁਲਾ ਲਓ, ਇੱਥੇ ਬੁਲਾ ਕੇ ਉਹਨੂੰ ਕੀ ਕਰੂਗਾ ਉਹ? ਫਿਰ ਉੱਤੇ ਦੋਸ਼ ਲਾਉਂਦੇ ਆ ਵੀ ਇਹਨੇ ਫੋਟੋਆਂ ਤੇ ਛਿੱਟਾ ਮਾਰੇ ਨੇ ਸ਼ਰਾਬ ਦੇ, ਜਾਂ ਸੰਤ ਜਰਨੈਲ ਸਿੰਘ ਦੀ ਫੋਟੋ ਦੇ ਨਾਲ ਇਹਨੇ ਕੋਈ ਗਲਤੀ ਕੀਤੀ ਆ, ਉਹਨੂੰ ਤੇ ਸੱਦ ਕੇ ਸਿਰਫ ਇਹ ਸਮਝਾ ਸਕਦੇ ਆ ਵੀ ਤੂੰ ਇਹ ਗਲਤੀ ਕੀਤੀ ਆ, ਗਾਂਹ ਇਹੋ ਜਿਹੀ ਨਾ ਕਰੀ।
ਛੇੜਛਾੜ ਕੀਤੀ ਕੋਈ।
ਜੇ ਉਹ ਆਖੂ ਮੈਂ ਕਿਹੜਾ ਤੁਹਾਡੇ ਧਰਮ ਦੇ ਵਿੱਚ ਆ, ਇਹ ਤਾਂ ਸਗੋਂ ਉਹਦੇ ਤੇ ਮੋਹਰ ਲਾ ਰਹੇ ਨੇ, ਉਹਨੂੰ ਸਿੱਖ ਬਣਾ ਰਹੇ ਨੇ। ਇਸ ਵੇਲੇ ਜਿਹੜੀ ਸਿੱਖ ਵੋਟ ਸਾਡੀ, ਜਿਹਦਾ ਅਸੀਂ ਫਾਇਦਾ ਲੈਂਦੇ ਸਾਂ ਜਿਹੜੀ ਧਰਮ ਦੇ ਨਾਲ, ਉਹਦੇ ਉਹ ਵੋਟ ਦਾ ਵੀ ਹੁਣ ਉਹ ਫਾਇਦਾ ਲਊਗਾ ਕਿ ਮੈਂ ਵੀ ਅਧਿਕਾਰ ਰੱਖਦਾ ਵਾਂ।
ਸਿੱਖ ਜੋ ਮਰਜ਼ੀ ਗਲਤੀਆਂ ਕਰਨ, ਉਹਨਾਂ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਬੁਲਾਇਆ ਜਾ ਸਕਦਾ। ਜਿੱਦਾਂ ਸੁੱਚਾ ਸਿੰਘ ਲੰਗਾਹ ਨੇ ਏਡੀ ਵੱਡੀ ਗਲਤੀ ਕੀਤੀ ਸੀ, ਹੋਰ ਵੀ ਕਈ ਜਥੇਦਾਰ ਆ ਜਿਹੜੀਆਂ ਬੜੀਆਂ ਵੱਡੀਆਂ ਗਲਤੀਆਂ ਕੀਤੀਆਂ ਨੇ, ਉਹਨਾਂ ਨੂੰ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਕੀਤਾ ਜਾਂਦਾ। ਉੱਥੇ ਉਹਨਾਂ ਨੂੰ ਜਦ ਉਹ ਆਪਣੀਆਂ ਗਲਤੀਆਂ ਮੰਨ ਲੈਂਦੇ ਆ ਤੇ ਉਹਨਾਂ ਨੂੰ ਥੋੜ੍ਹੀ ਸਜ਼ਾ ਲਾ ਦਿੱਤੀ ਹੈ, ਜਾਂ ਜੋੜਿਆਂ ਦੀ ਸਜ਼ਾ ਲਾ ਦਿੱਤੀ ਜਾਂਦੀ ਆ, ਜਾਂ ਕੜਾਹ ਪ੍ਰਸ਼ਾਦ ਦੀ ਸਜ਼ਾ ਲਾ ਦਿੱਤੀ ਜਾਂਦੀ ਹੈ।
ਅੱਜ ਸਿੱਖਾਂ ਦੀ ਹਾਲਤ ਕਿਉਂ ਇਹ ਹੋਈ ਆ? ਕਿਉਂਕਿ ਗੁਰਸਿੱਖਾਂ ਨੂੰ ਇਸ ਕਰਕੇ ਸੱਦਿਆ ਜਾਂਦਾ ਕਿ ਜਿਹੜੀ ਸਾਡੀ ਸ਼੍ਰੋਮਣੀ ਅਕਾਲੀ ਦਲ ਜਮਾਤ ਆ, ਉਹ ਅਕਾਲ ਤਖਤ ਵੱਲੋਂ ਬਣਾਈ ਹੋਈ ਜਮਾਤ ਆ, ਗੁਰੂਆਂ ਪੀਰਾਂ ਦੇ ਸਿਧਾਂਤ ਤੇ ਬਣਾਈ ਹੋਈ ਜਮਾਤ ਆ ਉਹ। ਉਹਨਾਂ ਦਾ ਉਸ ਕਰਕੇ ਉਹਨਾਂ ਨੂੰ ਸੱਦ ਕੇ ਉੱਥੇ ਸੇਵਾਵਾਂ ਲਾਈਆਂ ਜਾਂਦੀਆਂ ਵਾ। ਪਰ ਉਹ ਵੀ ਸਾਰੀ ਦੇਣ ਇਹ ਪੁਜਾਰੀਵਾਦ ਦੀ ਆ ਵੀ ਕੜਾਹ ਪ੍ਰਸ਼ਾਦ ਕਰਾ ਦਿਓ, ਉੱਥੇ ਪਾਠ ਕਰ ਲਓ, ਉੱਥੇ ਭਾਂਡੇ ਮਾਂਜ ਲਓ। ਇਹ ਤੇ ਇੱਕ ਆਮ ਜਿਹੜੇ ਆਮ ਲੋਕ ਨੇ ਉਹ ਰੋਜ਼ ਸੇਵਾ ਕਰਦੇ, ਇਹਦਾ ਮਤਲਬ ਸੇਵਾ ਵਾ ਜਿਹੜੀ ਫਿਰ ਉਹ ਜ਼ੁਲਮਵਾਰ ਹੀ ਕਰਿਆ ਕਰਨਗੇ। ਇਹ ਤੇ ਆਮ ਸ਼ਰਧਾ ਵਾ ਸਾਡੀ ਤੇ ਉਹਦੇ 'ਚ ਅਸੀਂ ਕਰਦੇ ਆ। ਉਹਦੇ ਤੇ ਦੋਸ਼ ਇਹਨਾਂ ਸੰਸੋਆ ਸਾਹਿਬ ਇੱਕ ਆਂਹਦੇ ਆ ਵੀ ਉਹ ਲੰਗਰ ਬਾਰੇ ਕਿਉਂ ਆਂਹਦਾ ਵਾ, ਜਿਹੜੀ ਗੋਲਕਾਂ ਬਾਰੇ ਕਿਉਂ ਬੋਲਦਾ ਵਾ। ਹੁਣ ਗੋਲਕਾਂ ਬਾਰੇ ਤੁਸੀਂ ਵੇਖੋ, ਇੱਥੇ ਜਿਹੜੇ ਗੁਰੂ ਰਾਮਦਾਸ ਦੇ ਲੰਗਰ ਸੀ ਉਹਨਾਂ ਵਿੱਚ ਚੋਰੀ ਹੋਈ, ਉਹਦੀ ਜੂਠ ਖਾਧੀ ਗਈ, ਉਹਦੇ ਜਿਹੜੇ ਜੂਠ ਦੇ ਪੈਸੇ ਸੀ ਉਹ ਵੀ ਇਹਨਾਂ ਲੋਕਾਂ ਨੇ ਹੀ ਛੱਡੇ। ਤੇ ਜਦੋਂ ਬੇਲੋੜੀ ਲੁੱਟ ਖਸੁੱਟ ਹੁੰਦੀ ਆ, ਮੈਂ ਤੁਹਾਨੂੰ ਇੱਕ ਸਾਖੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਵੇਲੇ ਦੀ ਸੁਣਾਉਣਾ ਵਾਂ ਕਿ ਇਹ ਉਹਨੂੰ ਲੰਗਰਾਂ ਬਾਰੇ ਪੁੱਛਦਾ ਨਾ ਗੜਗੱਜ ਸਿੰਘ ਵੀ ਜਿਹੜਾ ਅੱਜ ਸਾਡੇ ਗੋਲਕ ਦੇ ਵਿੱਚੋਂ ਪੈਸੇ ਲੋਕ ਦਸਵੰਧ ਪਾਉਂਦੇ ਆ, ਉਹਨਾਂ ਦੇ ਆਸਰੇ ਸਾਡੇ ਲੰਗਰ ਚੱਲਦੇ ਆ। ਇਸੇ ਤਰ੍ਹਾਂ ਦੇ ਗੜਾ ਗੱਜ ਸਿੰਘ ਵਰਗੇ ਉਦੋਂ ਲੋਕ ਸਨ ਜਿਹੜੇ ਉਹ ਮਹਾਰਾਜ ਦੇ ਅੱਗੇ ਪਹਿਰੇਦਾਰ ਖਲੋਂਦੇ ਹੁੰਦੇ ਸਨ। ਇੱਕ ਵਾਰੀ ਜਿਵੇਂ ਭਗਵੰਤ ਸਿੰਘ ਮਾਨ, ਮੈਂ ਜ਼ਰੂਰ ਇਹਦੀ ਪਾਰਟੀ ਦਾ ਨਹੀਂ, ਨਾ ਇਹਨੂੰ ਮੈਂ ਵੋਟ ਪਾਉਣਾ, ਮੈਂ ਇੱਕ ਗੱਲ ਦੱਸਦਾ ਕਿ ਜਿਸ ਤਰ੍ਹਾਂ ਇਹ ਗਵੱਈਆ ਜਾਂ ਇੱਕ ਲਿਖਾਰੀ ਹੋਣ ਕਰਕੇ ਬੜਾ ਸਿੱਧਾ ਜਿਹਾ ਹੋ ਕੇ ਹਰ ਕੰਮ ਨੂੰ ਮੰਨ ਲੈਂਦਾ, ਜਿਸ ਤਰ੍ਹਾਂ ਇਹਨੇ ਉਦਣ ਪੇਸ਼ਗੀ ਵੀ ਆ ਤੇ ਰਾਸ਼ਟਰਪਤੀ ਦਾ ਇਹਨੇ ਛੱਡਤਾ, ਮੈਂ ਨਹੀਂ ਉੱਥੇ ਜਾਣਾ, ਉਸੇ ਸ਼ਹਿਰ 'ਚ ਆ, ਮੈਂ ਪਹਿਲਾਂ ਗੁਰੂ ਘਰ ਆਊਂਗਾ। ਕਿ ਉਹ ਸਿਆਸੀ ਬਣ ਚੁੱਕਾ ਵਾ ਤੇ ਸਿਆਸਤ ਦਾ ਉਹ ਫਾਇਦਾ ਲੈਣਾ ਚਾਹੁੰਦਾ ਵਾ ਕਿ ਮੈਂ ਆਸਥਾ ਵਾ ਜਿਹੜੀ ਉਹ ਜਿੱਤ ਲਵਾਂ ਲੋਕਾਂ ਦੀ। ਉਹਦੇ 'ਚ ਹੁਣ ਉਹਦਾ ਸੁਥਰਾ ਸੀ ਨਾ, ਉਹ ਗੁਰੂ ਸਾਹਿਬ ਦਾ ਅੰਦਰੋਂ ਅਨੰਨ ਭਗਤ ਸੀ। ਇੱਕ ਦਿਨ ਕੀ ਹੋਇਆ ਕਿ ਸੁਥਰਾ ਕਈਆਂ ਦਿਨਾਂ ਦੇ ਮਹਾਰਾਜ ਦੇ ਦਰਸ਼ਨ ਕਰਨ ਜਾਣ ਚਾਹੁੰਦਾ ਸੀ ਤੇ ਪਰ ਉਹਨੂੰ ਲੋਕ ਲੰਘਣ ਨਹੀਂ ਦਿੰਦੇ, ਜਿਹੜੇ ਆਗੂ 6-7 ਅੱਗੇ ਖਲੋਤੇ ਸੀ ਪਹਿਰੇਦਾਰ। ਇੱਕ ਦਿਨ ਉਹ ਕਹਿੰਦਾ ਮੈਨੂੰ ਵੀ ਦਰਸ਼ਨ ਕਰ ਲੈਣ ਦਿਓ, ਤੁਸੀਂ ਮੈਨੂੰ ਕਿਉਂ ਨਹੀਂ ਲੰਘਣ ਦਿੰਦੇ, ਬਾਕੀ ਸਾਰੇ ਤੁਰੇ ਜਾਂਦੇ ਆ। ਕਿਉਂ ਇਹ ਗੱਲ ਅਕਾਲ ਤਖਤ ਦੀ ਚੱਲ ਰਹੀ ਆ, ਧਰਮ ਦੀ ਗੱਲ ਚੱਲ ਰਹੀ ਆ, ਸਿੱਖੀ ਦੀ ਗੱਲ ਚੱਲ ਰਹੀ ਆ। ਤੇ ਮੈਂ ਸੰਗਤਾਂ ਨੂੰ ਦੱਸਣਾ ਚਾਹੁੰਦਾ ਵੀ ਉਦੋਂ ਵੀ ਇਹੋ ਜਿਹੇ ਟਾਈਮਾਂ ਇਹੋ ਜਿਹੇ ਬੰਦਿਆਂ ਦਾ ਬੜਾ ਜ਼ੋਰ ਪੈ ਗਿਆ ਸੀ ਜਿਹੜੇ ਅਗਿਆਨਤਾ ਵਾਸੀ ਸੀ। ਉਹ ਜਦੋਂ ਲੰਘਣ ਲਈ ਅਰਜ਼ੋਈ ਕਰੇ ਉਹ ਲੰਘਣ ਨਾ ਦੇਣ, ਤੇ ਇੱਕ ਦਿਨ ਉਹ ਆਂਹਦਾ ਵੀ ਅਸੀਂ ਇੱਥੇ ਉਹਨਾਂ ਨੂੰ ਲੰਘਣ ਦਿੰਦੇ ਨੇ ਜਿਹੜੇ ਵੱਡੀਆਂ ਪੰਡਾਂ ਲੈ ਕੇ ਕੋਈ ਰਸਦ ਜ਼ਿਆਦੀ ਲੈ ਕੇ ਆਉਣ।
ਜਿਸ ਤਰ੍ਹਾਂ ਅਕਾਲੀ ਦਲ 'ਚ ਸੁਖਬੀਰ ਬਾਦਲ ਹੋਣਾਂ ਦਾ ਗੇਟ ਉਹ ਲੰਘ ਸਕਦਾ ਜਿਹਦੇ ਕੋਲ ਵੱਧ ਪੈਸੇ ਸੀ, ਜਾਂ ਜਿਹਦੀ ਵੱਡੀ ਕੋਠੀ ਸੀ, ਜਾਂ ਜਿਹਦੇ ਕੋਲ ਕੋਈ ਵੱਡੀਆਂ ਕਾਰਾਂ ਸਨ। ਆਮ ਸਿੱਖ ਨਹੀਂ, ਨਾਂ ਤੇ ਜਥੇਦਾਰ ਰੱਖਿਆ ਸੀ ਕਿ ਜਥੇਦਾਰ ਆਉਂਦੇ ਇੱਥੇ, ਪਰ ਬੰਦਿਆਂ ਉਹਨਾਂ ਨੂੰ ਤਰਜੀਹ ਦਿੱਤੀ ਜਾਂਦੀ ਸੀ। ਉਹ ਤਰਲੇ ਮਾਰਦਾ, ਉਹਨੂੰ ਲੰਘਣ ਨਹੀਂ ਦਿੰਦੇ ਸੁਥਰੇ ਨੂੰ। ਤੇ ਉਹ ਫਿਰ ਅਗਲੇ ਦਿਨ ਕੀ ਕਰਦਾ, ਸਵਾਹ ਦੀ ਪੰਡ ਬੰਨ੍ਹ ਕੇ ਨਾ ਤਗੜੀ ਭਾਰੀ ਲੈ ਆ। ਕਹਿੰਦਾ ਕਿ ਮੈਂ ਵੀ ਅੱਜ ਬੜਾ ਮਾਲ ਲਿਆਇਆ ਹਾਂ ਤੇ ਮੈਨੂੰ ਲੰਘ ਲੈਣ ਦੇ। ਤੇ ਜਿਹੜਾ ਪਹਿਲਾ ਦਰਬਾਰੀ ਸੀ ਉਹ ਕਹਿੰਦਾ, ਫਿਰ ਇਹਦੇ ਚੋਂ ਮੈਨੂੰ ਕੀ ਦੇਵੇਂਗਾ? ਉਹ ਕਹਿੰਦਾ, ਅੱਧ ਦੇ ਦੂੰਗਾ। ਉਹਨੇ ਆਖਿਆ, ਜਾ ਲੰਘ ਜਾ। ਇਸੇ ਤਰ੍ਹਾਂ ਉਹ ਦੂਸਰੇ ਕੋਲ ਗਿਆ, ਦੂਸਰੇ ਨੇ ਕਿਹਾ ਵੀ ਹਾਂ, ਅੱਜ ਬੜੀ ਵੱਡੀ ਭਾਰੀ ਪੰਡ ਆ। ਤੇ ਉਹ ਕਹਿੰਦਾ, ਕੋਈ ਨਹੀਂ ਆ, ਤੂੰ ਮੈਨੂੰ ਲੰਘ ਲੈਣ ਦੇ, ਮੈਂ ਤੈਨੂੰ ਵੀ ਅੱਧ ਦੇ ਦੂੰਗਾ। ਉਹ ਕਰਦਾ ਕਰਾਉਂਦਾ 6-7 ਬੰਦੇ ਸੀ ਜਿਹੜੇ, ਉਹਨਾਂ ਵਿੱਚ ਦੀ ਅੱਧ ਦਿੰਦਾ ਦਿੰਦਾ ਲੰਘ ਗਿਆ। ਜਦੋਂ ਜਾ ਕੇ ਪਾਤਸ਼ਾਹ ਦੇ ਚਰਨਾਂ ਵਿੱਚ ਉਹ ਪੰਡ ਸੁੱਟੀ ਤੇ ਉਹਦੇ ਸਵਾਹ ਬੱਧੀ ਸੀ, ਉਹ ਉਡਾ ਤੁਰਿਆ। ਜਦੋਂ ਉਹਨੇ ਉਡਾਤੀ ਤੇ ਮੇਰੇ ਅੱਗੇ ਇੱਕ ਝੋਲੀ ਚੁੱਕ ਜ਼ਿਆਦਾ ਸੀ ਲਾਲਚੀ, ਉਹ ਗੁਰੂ ਸਾਹਿਬ ਨੂੰ ਕਹਿਣ ਲੱਗਾ, ਵੇਖੋ ਜੀ, ਇਹਨੇ ਨਿਰਾਦਰੀ ਕੀਤੀ ਹੈ ਤੁਹਾਡੀ ਸੰਗਤ ਦੇ ਵਿੱਚ, ਇਹਦੇ 100 ਛਿੱਤਰ ਮਾਰੋ। ਗੁਰੂ ਸਾਹਿਬ ਜਾਣੀ ਜਾਣ ਸਨ, ਉਹ ਕਹਿਣ ਲੱਗੇ, ਨਹੀਂ, ਰੁਕ ਜਾਓ, ਮੈਨੂੰ ਇਹਦੀ ਗੱਲ ਸੁਣ ਲੈਣ ਦਿਓ। ਜਦੋਂ ਸੁਥਰੇ ਨੂੰ ਪੁੱਛਿਆ, ਸੁਥਰਿਆ, ਤੂੰ ਇਸ ਤਰ੍ਹਾਂ ਕਿਉਂ ਕੀਤਾ? ਸੁਥਰੇ ਨੇ ਆਪਣੀ ਹੱਡ ਬੀਤੀ ਦੱਸੀ ਕਿ ਮੈਨੂੰ ਇਹ ਲੰਘਣ ਨਹੀਂ ਦਿੰਦੇ ਸਨ, ਮੈਂ ਤੇ ਇੱਕ ਸ਼ਰਧਾ ਭਾਵਨਾ ਨਾਲ ਸੇਵਾ ਕਰਨ ਵਾਲਾ ਹਾਂ ਤੇ ਮੈਨੂੰ ਕਹਿੰਦੇ ਸੀ ਵੀ ਤੂੰ ਜਿਹੜਾ ਇੱਥੇ ਭਾਰੀ ਵੱਡੀ ਪੰਡ ਜਿਹੜੀ ਚੜ੍ਹਾਵੇ ਦੀ ਲੈ ਕੇ ਆਉਂਦਾ, ਉਹਨੂੰ ਲੰਘਣ ਦਿੱਤਾ ਜਾਂਦਾ, ਤੇ ਮੈਂ ਇਹ ਤਾਂ ਕੀਤਾ। ਤੇ ਮਹਾਰਾਜ ਜੀ, ਜਿਹੜਾ ਇਹ ਆਂਦਾ ਨਾ 100 ਛਿੱਤਰ ਮਾਰੋ, 100 ਛਿੱਤਰ ਥੋੜ੍ਹੇ ਨੇ, 101 ਮਾਰੋ। ਤੇ ਮਹਾਰਾਜ ਨੇ, ਸੁਥਰਿਆ, ਇੱਕ ਦਾ ਕੀ ਮਤਲਬ? ਉਹ ਕਹਿਣ ਲੱਗਾ, ਪਾਤਸ਼ਾਹ, ਅੱਧੇ ਦੇਣੇ ਆ, ਜਿਹੜਾ ਪਹਿਲਾ ਵਾ 50 ਉਹਨੇ ਲੈ ਜਾਣੇ ਆ, ਉਹ ਤੋਂ ਅੱਧੇ ਦੇਣੇ ਆ ਦੂਜੇ ਨੂੰ, 25 ਉਹਨੇ ਲੈ ਜਾਣੇ ਆ, ਉਹ ਤੋਂ ਅੱਧੇ ਦੇਣੇ ਆ ਤੀਜੇ ਨੂੰ, 12.5 ਉਹਨੇ ਲੈ ਜਾਣੇ ਆ, ਉਹ ਤੋਂ ਅੱਧੇ ਦੇਣੇ ਆ ਫਿਰ ਚੌਥੇ ਨੂੰ, 6.25 ਉਹਨੇ ਲੈ ਜਾਣੇ ਆ, ਫਿਰ ਪੰਜਵੇਂ ਨੇ ਖੜਨੇ ਆ, ਤੇ ਇਹ 100 ਪੂਰਾ ਹੋ ਜਾਂਦਾ, ਮੇਰੇ ਲਈ ਤੇ ਇੱਕ ਹੀ ਬਚਣਾ। ਉਹ ਹਾਲਾਤ ਅੱਜ ਇਹਨਾਂ ਦੇ ਬਣੇ ਆ। ਜਿਹੜੇ ਉਹਨੂੰ ਲੰਗਰ ਦੀ ਗੱਲ ਪੁੱਛਦੇ ਆ, ਜਦੋਂ ਗੁਰੂ ਸਾਹਿਬ ਵੇਲੇ ਵੀ ਲੁੱਟ ਖਸੁੱਟ ਇਸ ਤਰ੍ਹਾਂ ਜ਼ਿਆਦਾ ਹੁੰਦੀ ਸੀ, ਗੁਰੂ ਸਾਹਿਬ ਨੇ ਬਾਹਰੋਂ ਮਸੰਦਾਂ ਨੂੰ ਜਿਹੜੇ ਗੁਰੂ ਦੇ ਨਾਂ ਤੇ ਲੁੱਟ ਕਰਕੇ ਲਿਆਉਂਦੇ ਸੀ ਤੇ ਇਹਨਾਂ ਵਾਲੇ ਹਾਲਾਤ ਬਣ ਗਏ ਸੀ। ਫਿਰ ਗੁਰੂ ਸਾਹਿਬ ਨੇ ਉਹਨਾਂ ਨੂੰ ਖੂਹ 'ਚ ਪਾ ਕੇ ਸੁੱਟ ਕੇ ਸਾੜਿਆ ਸੀ। ਅੱਜ ਇਸੇ ਤਰ੍ਹਾਂ ਹੀ ਆ ਲੰਗਰਾਂ ਦੇ ਵਿੱਚ। ਮੇਰੀ ਪ੍ਰਧਾਨ ਸਾਹਿਬ ਨਾਲ ਇੱਥੇ ਕਈ ਵਾਰ ਗੱਲ ਹੁੰਦੀ ਹੈ, ਮੈਂ ਲਿਖਣ ਵਾਲਾ ਕਰਕੇ ਉਹਨਾਂ ਨੂੰ ਪੁੱਛਦਾ ਦੱਸਦਾ ਰਹਿੰਦਾ ਵਾਂ, ਤੇ ਉਹ ਕਈ ਅਨੇਕਾਂ ਮੈਨੇਜਰਾਂ ਦੀ ਹਾਲਤ ਦੱਸਦੇ ਨੇ ਕਿ ਉੱਥੇ ਉਹ ਸਬਜ਼ੀ ਜਿਹੜੀ ਉਹ ਬਿੱਲਾਂ 'ਚ ਹੀ ਪਾਈ ਗਏ ਨੇ। ਇਸੇ ਤਰ੍ਹਾਂ ਦੇ ਸਾਡੇ ਗੜਾ ਗੱਜ ਸਾਹਿਬ ਨੇ, ਜਦੋਂ ਇਹਨਾਂ ਨੂੰ ਅਸੀਂ ਬੋਲਦੇ ਵੇਖਦੇ ਆ ਜਾਂ ਇਹਨਾਂ ਦਾ ਜਿਹੜਾ ਰਵੱਈਆ ਵਾ, ਇਹ ਬੰਦਾ ਇੰਨਾ ਤੇ ਸਮਝਦਾ ਨਹੀਂ ਮੈਂ ਲੱਗਾ ਕਿੱਦਾਂ ਵਾਂ, ਮੈਂ ਕਿਹੜੀ ਮਰਿਆਦਾ 'ਚ ਲੱਗਾ ਵਾਂ, ਕਿਹੜੀ ਮਰਿਆਦਾ ਵਾ ਇਹ। ਦੋ ਵਾਰੀ ਇਹਦੀ ਤਾਜਪੋਸ਼ੀ ਹੋਈ, ਲੋਕਾਂ ਨੇ ਫੇਰ ਨਹੀਂ ਮੰਨਿਆ।
ਤੇ ਕਈ ਇਹਨਾਂ ਨੂੰ ਜਥੇਦਾਰ ਮੰਨਦੇ ਵੀ ਨਹੀਂ ਜੇ।
ਜ਼ਿਆਦਾ ਲੋਕ ਇਹਨੂੰ ਨਹੀਂ ਮੰਨਦੇ। ਕਿਉਂ? ਜਿਹੜਾ ਜਥੇਦਾਰ ਲਾਉਣਾ ਹੁੰਦਾ, ਉਹ ਜਿਸ ਤਰ੍ਹਾਂ ਸਾਡੇ ਚੱਬੇ ਦੀ ਧਰਤੀ ਤੇ ਇਕੱਠ ਹੋਇਆ ਸੀ, ਸੰਗਤਾਂ ਇਕੱਠੀਆਂ ਹੋਈਆਂ ਸਨ, ਜਥੇਦਾਰ ਦੀ ਨਿਯੁਕਤੀ ਵੀ ਇਸੇ ਤਰ੍ਹਾਂ ਹੁੰਦੀ ਆ। ਉਹਦੇ 'ਚ ਸਿੱਖ ਸੰਗਤਾਂ ਇਕੱਠੀਆਂ ਹੁੰਦੀਆਂ ਨੇ, ਜਿਹੜੀਆਂ ਜਥੇਬੰਦੀਆਂ ਸਿਰ ਕੱਢ, ਜਿਸ ਤਰ੍ਹਾਂ ਆੜੀਆਂ ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੀਆਂ, ਹੋਰ ਨਿਸ਼ਕਾਮ ਸੇਵਾ ਕਰਨ ਵਾਲੇ ਜਿਹੜੇ ਲੱਕਬੰਦ ਜਥੇਦਾਰ ਆ, ਉਹ ਇਕੱਠੇ ਹੁੰਦੇ ਆ। ਉਹਦੇ ਫਿਰ ਸਾਡੀਆਂ ਚੁਣੀਆਂ ਹੋਈਆਂ ਸਾਰੀਆਂ ਜਿੰਨੀਆਂ ਵੀ, ਭਾਵੇਂ ਉਹ ਅੱਜ ਹਰਿਆਣੇ ਦੀ ਬਣ ਗਈ ਆ ਕਮੇਟੀ ਜਾਂ ਹਜ਼ੂਰ ਸਾਹਿਬ ਦੀ ਆ ਜਾਂ ਪਾਕਿਸਤਾਨ ਦੀ ਆ, ਉਹ ਸਾਰੇ ਸਿੱਖ ਇਕੱਠੇ ਹੁੰਦੇ ਨੇ। ਉਹਦੇ 'ਚ ਫਿਰ ਸਿਰ ਕੱਢ ਵਿਦਵਾਨ ਵੀ ਸੱਦਦੇ ਨੇ, ਉਹਦੇ ਵਿੱਚ ਜਥੇਦਾਰ ਦੀ ਨਿਯੁਕਤੀ ਹੁੰਦੀ ਆ। ਇਹ ਤੇ ਹੁਣ ਵੋਟਾਂ ਰਸਤੇ ਜਿਹੜੀ ਗੋਲਕ ਦੀ ਗਿਣਤੀ ਤੱਕ ਸੀਮਤ ਸਾਡੇ ਮੈਂਬਰ ਸਨ, ਜਿਨ੍ਹਾਂ ਨੇ ਅਕਾਲ ਤਖਤ ਤੋਂ ਆਏ ਹੁਕਮਨਾਮੇ ਨੂੰ ਸਿੱਖਾਂ ਵਿੱਚ ਪ੍ਰਚਾਰਨਾ ਹੁੰਦਾ ਸੀ ਸੰਗਤਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੂੰ ਪਹਿਲਾਂ ਜਦੋਂ ਸਰਕਾਰ ਹੁੰਦੀ ਉਦੋਂ ਜਿਤਾ ਲੈਂਦੇ ਆ। ਅੱਜ ਕੀ ਹੁਣ 12 ਸਾਲ 15 ਇਲੈਕਸ਼ਨ ਹੋਈ ਨੂੰ ਹੋ ਗਏ, ਹੋਣ ਡਈ ਆ। ਜਦੋਂ ਦੀ ਅਕਾਲੀ ਸਰਕਾਰ ਸੀ ਉਦੋਂ ਇਲੈਕਸ਼ਨ ਹੋਈ ਆ। ਇਹ ਬੰਦਿਆਂ ਦੀਆਂ ਉਮਰਾਂ ਖਾ ਗਏ ਜਿਹੜੇ ਸੇਵਾ ਕਰਨ ਵਾਲੇ ਉਹਨਾਂ ਦੀਆਂ। ਆਪਣੇ ਝੋਲੀ ਚੁੱਕਾਂ ਨੂੰ ਜਿਤਾ ਕੇ ਫਿਰ ਉਹਨਾਂ ਦੇ ਰਾਹੀਂ ਕਿਸੇ ਗ੍ਰੰਥੀ ਚੋਂ ਜਥੇਦਾਰ ਲਾ ਆਉਂਦੇ ਆ। ਉਹਨਾਂ ਦਾ ਨਾਂ ਸਿੰਘ ਸਾਹਿਬਾਨ ਰੱਖਤਾ, ਹੁਣ ਜਥੇਦਾਰ ਤੇ ਰਹਿਣ ਹੀ ਨਹੀਂ ਦਿੱਤਾ।
ਜਥੇਦਾਰ ਤੇ ਕਹਿੰਦੇ ਆ ਬਾਦਲਾਂ ਦੇ ਲਿਫਾਫੇ 'ਚੋਂ ਨਿਕਲਦੇ ਆ।
ਤੁਸੀਂ ਵੇਖੋ, ਜਿਸ ਦਿਨ ਇਹਨੇ ਗੁਰਬਚਨ ਸਿੰਘ ਨੇ ਕਿੱਡੀ ਵੱਡੀ ਜਥੇਦਾਰ ਜਿਹਨੂੰ ਕਹਿੰਦੇ ਉਹਨੇ ਕਿੱਡੀ ਵੱਡੀ ਗਲਤੀ ਕੀਤੀ ਸੀ ਬਰਗਾੜੀ ਵਾਲੀ ਜਾਂ ਬਾਦਲ ਦੇ ਘਰ ਜਾ ਕੇ, ਇਹਨੇ ਜਿੱਦਣ ਉਹਨੂੰ ਸੱਦਿਆ ਤੇ ਹੱਥ 'ਚ ਉਹਨੇ ਕਿਰਪਾਨ ਫੜੀ, ਕੀ ਉਹ ਨਿਮਾਣਾ ਬਣ ਕੇ ਇੱਥੇ ਆਇਆ ਸੀ? ਇਹ ਤੇ ਜਿੰਨੀਆਂ ਹੁਣ ਕਾਰਵਾਈਆਂ ਜੋ ਵੀ ਇਹਦੀਆਂ ਅਸੀਂ ਵੇਖਣ ਡਏ ਆ, ਇਹ ਇੱਕ ਸਿੱਖੀ ਨੂੰ ਤੇ ਸਿਧਾਂਤਾਂ ਨੂੰ ਬਹੁਤ ਥੱਲੇ ਲਿਜਾਈ ਜਾ ਰਹੇ ਆ, ਜਿਹਦੇ ਭਾਗੀਦਾਰ ਆ। ਸਿੱਖ ਸੰਗਤ ਵੇਖ ਰਹੀ ਆ ਵੀ ਇਹ ਕਰ ਕੀ ਰਹੇ ਨੇ, ਕਿੰਨੇ ਕਿੰਨੇ ਨਾਲ ਗਨਮੈਨ ਰੱਖੀ ਫਿਰਦੇ। ਕੀ ਸੇਵਾ ਧਰਮ ਦਾ ਅਦਾਰਾ ਇਸ ਤਰ੍ਹਾਂ ਦਾ ਹੁੰਦਾ? ਤੁਸੀਂ ਇਹਨਾਂ ਨੂੰ ਮਿਲਣ ਜਾਇਓ ਕਿਤੇ। ਮੈਂ ਅੱਜ ਜਾਂਦਾ ਰਿਹਾ ਪਿੱਛੇ ਜਦੋਂ ਇਹਨਾਂ ਦਾ ਅਕਾਲੀ ਦਲ ਦਾ ਰੌਲਾ ਸੀ, ਤੇ ਜਿਹੋ ਜਿਹੇ ਜਥੇਦਾਰ ਉਹੋ ਜਿਹੇ ਮੈਂਬਰ ਆ ਅੱਗੇ। ਇਹਨਾਂ ਨੇ ਇਹੋ ਜਿਹੇ ਸੰਸੋਆ ਸਾਹਿਬ ਧਰਮ ਨੂੰ ਬੜਾ ਜਿਹੜਾ ਉਹ ਪਤਲਾ ਕਰ ਘੱਤਿਆ ਵਾ।
ਜਿਤਨਾ ਦਸਵੇਂ ਪਾਤਸ਼ਾਹ ਨੇ ਤੇ ਮਸੰਦ ਸਾੜਤੇ ਸੀ, ਹੁਣ ਜਿਹੜੇ ਆ ਧਰਮ ਦੋਖੀ ਆ, ਜਿਹੜੇ ਜਿੱਦਾਂ ਲੁੱਟ ਖਸੁੱਟ ਹੋ ਰਹੀ ਆ ਗੁਰਦੁਆਰੇ ਦੇ ਅੰਦਰ, ਫਿਰ ਇਹਨਾਂ ਮਸੰਦਾਂ ਨੂੰ ਕੌਣ ਸਾੜੇਗਾ?
ਇਹਨਾਂ ਨੂੰ ਹੁਣ ਵੋਟ ਸ਼ਕਤੀ ਦਾ ਰਾਜ ਆ। ਅੱਗੇ ਲੋਕਾਂ ਨੇ ਵਿਧਾਨ ਸਭਾ 'ਚ ਦੋ ਵਾਰੀ ਸਾੜੇ ਆ ਕਿ ਨਹੀਂ, ਤਿੰਨ ਵਾਰੀ, ਜਿਹੜੇ ਅਗਵਾਈ ਕਰਦੇ ਸੀ। ਹੁਣ ਜਦੋਂ ਚੋਣ ਆ ਗਈ, ਜਿਹੜੀ ਇਹਨਾਂ ਦੀ ਹਾਲਤ ਬੁਰੀ ਹੋਈ ਆ ਥੋੜੀ ਜਿਹੀ, ਤਰਨਤਾਰਨ ਵਾਲੀ ਚੋਣ ਆਪਣਾ ਹਲਕਾ ਵਾ, ਤੇ ਜਦੋਂ ਲੋਕਾਂ ਨੇ ਵੋਟਾਂ ਪਾਤੀਆਂ ਤੇ ਉਸੇ ਵੇਲੇ ਕਈ ਦਿਨ ਇਹ ਮਛਰੇ ਸੀ। ਪੰਜਾਬ ਦੀ ਧਰਤੀ ਤੇ ਸਿੱਖਾਂ ਦੀ ਬਹੁਮਤ ਸੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਸੀ, ਲੋਕ ਸੇਵਾ ਭਾਵਨਾ ਵਾਲੇ ਸਨ। ਇੱਥੇ ਹਮੇਸ਼ਾ ਪੰਥਕ ਹਲਕਾ, ਇੱਥੇ ਧੁਰਾ ਜਿਹੜਾ ਧੁਰਾ ਵਾ ਸਿੱਖੀ ਦਾ, ਜਿਹੜੀਆਂ ਜੜ੍ਹਾਂ ਵਾ ਉਹ ਇੱਥੇ ਨੇ, ਤੇ ਇੱਥੇ ਕਦੀ ਸਰਕਾਰ ਬਣਦਾ ਹੁਣ ਜਿੰਨਾ ਚਿਰ ਇਹ ਬੰਦੇ ਪਾਸੇ ਨਹੀਂ ਹੁੰਦੇ। ਸ਼੍ਰੋਮਣੀ ਕਮੇਟੀ ਦੀ ਚੋਣ ਕਿਉਂ ਨਹੀਂ ਹੋ ਰਹੀ? ਭਾਈਵਾਲ ਜਮਾਤ ਨੂੰ ਪਤਾ ਜੇ ਅੱਜ ਚੋਣ ਹੋ ਗਈ ਤੇ ਇਹਨਾਂ ਬੰਦਿਆਂ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ। ਤੇ ਹੁਣ ਤੇ ਪਤਾ ਨਹੀਂ ਸਤਿਗੁਰ ਜਾਣੇ ਇਹਨਾਂ ਦੀ ਕੀ ਜ਼ਮੀਰ ਆ, ਇਹ ਕਿਹੋ ਜਿਹੇ ਬੰਦੇ ਨੇ ਕਿ ਜੋ ਅੱਜ ਆ 328 ਸਰੂਪਾਂ ਦਾ ਜਿਹੜਾ ਰੌਲਾ ਪਿਆ ਵਾ ਜਾਂ ਹੋਰ ਕਈ ਜੂਠ ਜਿਹੜਾ ਲੰਗਰਾਂ ਦੀ ਆ, ਉਹਦੇ ਪਤਾ ਨਹੀਂ ਇਹ ਮੈਂਬਰ ਉੱਥੇ ਕਿਸ ਤਰ੍ਹਾਂ ਜਾਂਦੇ ਨੇ ਤੇ ਇਹਨਾਂ ਦੀ ਜ਼ਮੀਰ ਪਤਾ ਨਹੀਂ ਕਿਸ ਤਰ੍ਹਾਂ ਇਜਾਜ਼ਤ ਦਿੰਦੀ ਆ। ਨਹੀਂ ਤੇ ਸਿੱਖ ਤੇ ਨਿੱਕੀ ਕਿਤੇ ਉਂਗਲ ਉੱਠ ਜੇ ਨਾ ਚੋਰੀ ਦੀ ਐਂ ਕਰਕੇ, ਤੇ ਸਿੱਖ ਇਹਨਾਂ ਅੰਦਰ ਆਪਣੇ ਆਪ ਸ਼ਰਮ ਮਹਿਸੂਸ ਕਰਦਾ ਵਾ ਕਿ ਮੈਂ ਉੱਥੇ ਮੂੰਹ ਕੀ ਲੈ ਕੇ ਜਾਵਾਂ, ਮੈਂ ਲੋਕਾਂ 'ਚ ਕੀ ਮੂੰਹ ਵਿਖਾਊਂਗਾ, ਮੈਂ ਆਪਣੀਆਂ ਰਿਸ਼ਤੇਦਾਰੀਆਂ 'ਚ ਆਪਣੇ ਧੀਆਂ ਪੁੱਤਾਂ 'ਚ ਕੀ ਮੂੰਹ ਵਿਖਾਊਂਗਾ। ਪਰ ਇਹ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਨੇ, ਕੋਈ ਫਰਕ ਨਹੀਂ ਪੈਂਦਾ।
328 ਸਰੂਪਾਂ ਦਾ ਹਿਸਾਬ ਲੈਣ ਲਈ ਜਿਹੜੀ ਜਿਹੜੀਆਂ ਜਥੇਬੰਦੀਆਂ ਗਈਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਉਹਨਾਂ ਨੂੰ ਡੰਡਿਆਂ ਦੇ ਨਾਲ, ਡਾਂਗਾਂ ਦੇ ਨਾਲ ਸਵਾਗਤ ਹੋਇਆ ਉਹਨਾਂ ਦਾ, ਛੱਲੀਆਂ ਦੇ ਵਾਂਗ ਕੁੱਟ ਦਿੱਤਾ ਗਿਆ। ਤੇ ਜਦ ਸਰਕਾਰ ਨੇ ਉੱਤੇ ਸਟੈਂਡ ਲਿਆ ਵਾ, ਉਹ ਤੇ ਕਹਿੰਦੇ ਆ ਕਿ ਹੁਣ ਜਿਹੜੇ ਆ ਸਰਕਾਰ ਜਿਹੜੀ ਆ, ਜਿਹੜੀਆਂ ਨਿੱਜੀ ਜਿਹੜੀਆਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੀ ਆ, ਨਿੱਜੀ ਜਿਹੜੇ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਆ।
ਸੰਸੋਆ ਸਾਹਿਬ, ਪਹਿਲਾਂ ਆਵਾਜ਼ ਨਹੀਂ ਸੀ ਨਿਕਲਦੀ ਲੋਕਾਂ ਦੀ, ਹੁਣ ਜਿਵੇਂ ਤੁਸੀਂ ਮੇਰੇ ਕੋਲ ਆਏ ਜੇ, ਹਰ ਥਾਂ ਆਵਾਜ਼ ਨਿਕਲਦੀ ਆ। ਇਹਨਾਂ ਦੀਆਂ ਕਰਤੂਤਾਂ ਨੂੰ ਲੋਕ ਚੰਗੀ ਤਰ੍ਹਾਂ ਜਾਣ ਗਏ ਆ। ਜਿਹੜੇ ਜਥੇਦਾਰ ਅੱਜ ਸੱਦਦੇ ਆ ਲੋਕਾਂ ਨੂੰ ਇੱਥੇ, ਸਾਡਾ ਭਗਵੰਤ ਮਾਨ ਨਾਲ ਕੋਈ ਰਿਸ਼ਤੇਦਾਰੀ ਨਹੀਂ ਹੈ ਮੇਰੀ। ਜੇ ਕੋਈ ਗਲਤ ਕੰਮ ਕਰਦਾ ਤੇ ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਆ। ਪਰ ਰੋਸ ਇਹ ਆ ਵੀ ਜਿਹੜਾ ਇਹ ਪੰਥਕ ਸਿਧਾਂਤਾਂ ਨੂੰ ਖੋਰਾ ਲਾ ਰਹੇ ਉੱਥੇ ਬਹਿ ਕੇ ਲਾਲਚ ਦੇ ਵਿੱਚ, ਆਪਣੇ ਛੋਟੇ ਛੋਟੇ ਲਾਲਚਾਂ 'ਚ। ਤੁਸੀਂ ਕਹਿੰਦੇ ਜੇ ਇਹੋ ਰੌਲਾ ਪਾਉਂਦੇ ਨਾ ਵੀ ਸਾਡੀ ਸਰਕਾਰ ਦਖਲਅੰਦਾਜ਼ੀ ਕਰਦੀ ਆ, ਤੇ ਇਹਨਾਂ ਨੂੰ ਬੰਦਾ ਪੁੱਛੇ, ਜਿਹੜਾ ਟੇਕ ਸਿੰਘ ਧਨੌਲਾ ਲਾਇਆ ਜੇ ਜਿਹੜਾ ਜਥੇਦਾਰ, ਉਹ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਢੀਂਡਸਿਆਂ ਨੇ ਆ ਕੇ ਆਪ ਪਰਚਾ ਨਹੀਂ ਕਰਾਇਆ 420 ਦਾ। ਜਿਹੜੇ ਬੰਦੇ ਦੇ 420 ਦਾ ਪਰਚਾ ਹੋ ਜਾਂਦਾ, ਤੁਰਨ ਜੋਗਾ ਹੋਇਆ ਨਹੀਂ, ਉਹਨੂੰ ਲਿਆਣ ਕੇ ਫੇਰ ਉੱਥੇ ਜਥੇਦਾਰ ਲਾਇਆ ਵਾ। ਇਹਨਾਂ ਦੀਆਂ ਤੇ ਘਿਨਾਉਣੀਆਂ ਕਰਤੂਤਾਂ ਨੇ ਨਾ ਜਿਹੜੀਆਂ, ਇਹ ਸਿਰਫ ਉਤੋਂ ਸੈਂਟਰ ਸਰਕਾਰ ਤਮਾਸ਼ਾ ਵੇਖ ਰਹੀ ਆ। ਉਹਨਾਂ ਨੂੰ ਪਤਾ ਵੀ ਸਿੱਖ ਇਸ ਵੇਲੇ ਆ ਜਿਹੜੇ, ਇਹਨਾਂ ਦੀ ਆਵਾਜ਼ ਆ ਜਿਹੜੀ ਇਹ ਬੰਦ ਕਰਨੀ ਆ। ਤੇ ਕਦੋਂ ਦੇ ਸਾਡੇ ਬੰਦੀ ਸਿੰਘ ਅੰਦਰ ਨੇ, ਬਹੁਤ ਘਾਟਾਂ ਤੇ ਸਿੱਖੀ ਸਿਧਾਂਤ ਨੂੰ ਇਸ ਵੇਲੇ ਖੋਰਾ ਇਹ ਬੰਦੇ ਲਾ ਰਹੇ ਨੇ। ਇਤਿਹਾਸ ਵਿੱਚ ਇਹਨਾਂ ਦਾ ਨਾਂ ਕਾਲੇ ਅੱਖਰਾਂ ਵਿੱਚ ਲਿਖਿਆ ਜਾਊਗਾ।
ਜਿਹੜੇ 16 ਮੈਂਬਰਾਂ ਦੇ ਉੱਤੇ ਜਿਹੜੇ FIR ਦਰਜ ਕੀਤੀ ਗਈ ਆ, ਉਹ 'ਚ ਸਤਿੰਦਰ ਕੋਹਲੀ ਦਾ ਵੀ ਨਾਂ ਆਇਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਹਦੇ ਵਿੱਚ ਵੀ ਕੋਈ ਲੱਗਦਾ ਕੋਈ ਸਿਆਸੀ ਖੇਡ ਲੱਗਦੀ ਹੈ?
ਉਹਦੇ ਸਾਰੀ ਸਿਆਸੀ ਖੇਡ, ਉਹਨੂੰ ਬਚਾਉਣ ਦਾ ਆ ਭਗਵੰਤ ਮਾਨ ਨੂੰ ਸੱਦਣ ਦਾ ਮਤਲਬ ਕੀ ਆ? ਉਹੀ ਮਤਲਬ ਆ ਵੀ ਕੋਹਲੀ ਦੇ ਉੱਤੇ ਵਾਗਡੋਰ ਵਾਲੀ ਉਹ ਢਿੱਲੀ ਕੀਤੀ ਜਾਵੇ। ਪਰ ਇਹਨਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਜਿਹੜਾ ਭਗਵੰਤ ਮਾਨ ਆ, ਉਹਨੇ ਵੀ ਹਾਈ ਕੋਰਟ ਦੇ ਆਰਡਰਾਂ ਤੇ ਸਭ ਕੁਝ ਕੀਤਾ ਵਾ।
15 ਤਰੀਕ ਨੂੰ ਕਿਹੋ ਜਿਹੇ ਨਤੀਜੇ ਸਾਹਮਣੇ ਆਉਣ ਦੀ ਆਸ ਆ ਤੇ ਸਿਆਸਤ 'ਚ ਕਿਹੋ ਜਿਹਾ ਬਦਲਾਅ ਆਏਗਾ?
ਕਹਿੰਦੇ ਨੇ ਕਿ ਜਿਹੜੇ ਝੋਨੇ ਵਾਲੇ ਪਿੰਡ ਹੁੰਦੇ, ਉਹਨਾਂ ਦਾ ਪਰਾਲੀਆਂ ਤੋਂ ਹੀ ਸਮਝ ਲੱਗ ਜਾਂਦੀ ਆ। ਇਸ ਨਾਲ ਕਿਸੇ ਚੀਜ਼ ਦੀ ਆਸ ਨਹੀਂ ਰੱਖੀ ਜਾ ਸਕਦੀ। ਇਹ ਤੇ ਕਿਵੇਂ ਸਿੱਖੀ ਸਿਧਾਂਤ ਨੂੰ ਆਪਣੀ ਸੌੜੀ ਸੋਚ ਦਾ ਨਤੀਜਾ ਵਾ। ਖੋਰਾ ਲਾਉਣ ਹੀ ਆ, ਸਿੱਖਾਂ ਦੀ ਆਸਥਾ ਘਟੂਗੀ ਇਹੋ ਜਿਹੇ ਕੰਮਾਂ ਤੇ। ਅਕਾਲ ਤਖਤ ਤੇ ਹੀ ਕੋਈ ਵੱਡਾ ਫੈਸਲਾ ਕੌਮੀ ਲੈਵਲ ਦਾ ਕੋਈ ਹੋਵੇ, ਉਸ ਫੈਸਲੇ ਲੈਣ ਨੂੰ ਇਹ ਫਸੀਲ ਸੀ। ਇਹ ਫੈਸਲਾ ਕੋਈ ਏਡਾ ਮਾਇਨਾ ਨਹੀਂ ਰੱਖਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਜੀ।